ਘਰ 'ਚ ਬਜ਼ੁਰਗ ਔਰਤ ਦਾ ਕਤਲ, ਬੇਰਹਿਮੀ ਨਾਲ ਉਤਾਰਿਆ ਮੌਤ ਦੇ ਘਾਟ। ਘਰ ਵਿੱਚ ਮੱਚ ਗਿਆ ਚੀਕ ਚਿਹਾੜਾ। ਅਬੋਹਰ ਦੇ ਚੂਹੜੀਵਾਲਾ ਧੰਨਾ ਪਿੰਡ ਵਿੱਚ ਇੱਕ ਦਰਦਨਾਕ ਵਾਰਦਾਤ ਸਾਹਮਣੇ ਆਈ ਹੈ, ਜਿੱਥੇ 13 ਫਰਵਰੀ ਦੀ ਰਾਤ ਨੂੰ ਦੋ ਲੁਟੇਰਿਆਂ ਨੇ ਘਰ ਵਿੱਚ ਵੜ ਕੇ ਬਜ਼ੁਰਗ ਮਹਿਲਾ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪਿੰਡ ਵਿੱਚ ਚੀਕ ਚਿਹਾੜਾ ਮਚ ਗਿਆ। ਉਧਰ ਮ੍ਰਿਤਕਾ ਦੀ ਪਛਾਣ ਖੇਤੀਬਾਈ ਵਜੋਂ ਹੋਈ ਹੈ ਅਤੇ ਉਹਨਾਂ ਦੀ ਉਮਰ 85 ਸਾਲ ਦੱਸੀ ਜਾ ਰਹੀ ਹੈ। ਰੋ ਰੋ ਕੇ ਮ੍ਰਿਤਕਾ ਦੇ ਬੇਟੇ ਨੇ ਦੱਸਿਆ ਕਿ ਘਟਨਾ ਦੇ ਸਮੇਂ ਮੇਰੀ ਮਾਂ ਘਰ ਦੇ ਵਿਹੜੇ ਵਿੱਚ ਸੋ ਰਹੀ ਸੀ ਅਤੇ ਪਰਿਵਾਰ ਦੇ ਦੂਜੇ ਮੈਂਬਰ ਅੰਦਰ ਕਮਰਿਆਂ ਵਿੱਚ ਸੋ ਰਹੇ ਸਨ। ਲੁਟੇਰਿਆਂ ਨੇ ਰਾਤ ਨੂੰ ਘਰ ਵਿੱਚ ਵੜ ਪਹਿਲਾਂ ਮਹਿਲਾ ਨਾਲ ਲੁੱਟ ਕੀਤੀ, ਉਸ ਦੀ ਕੰਨ ਦੀਆਂ ਵਾਲੀਆਂ ਅਤੇ ਨੱਕ ਦਾ ਸੋਨੇ ਦਾ ਕੋਕਾ ਖੋਹ ਲਿਆ ਅਤੇ ਜਦੋਂ ਮਹਿਲਾ ਨੇ ਵਿਰੋਧ ਕੀਤਾ ਤੇ ਰੌਲਾ ਪਾਇਆ ਤਾਂ ਲੁਟੇਰਿਆਂ ਨੇ ਤੇਜ਼ਧਾਰ ਹਥਿਆਰ ਨਾਲ ਉਸ ਦੇ ਸਿਰ ਤੇ ਕਈ ਵਾਰ ਕੀਤੇ ਤੇ ਉਸ ਦਾ ਕਤਲ ਕਰ ਦਿੱਤਾ।
ਗੱਲਬਾਤ ਜੀ 1:30 ਵਜੇ ਜੀ ਕੋਈ ਅਣਪਛਾਤੇ ਲੋਕ ਆਏ ਸੀ ਜੀ ਤੇ ਚੋਰੀ ਕਰਕੇ ਲੈ ਗਏ ਤੇ ਦਾਦੀ ਨੂੰ ਪੂਰਾ ਕਰ ਗਏ, ਕੋਈ ਸੱਟ ਸੁੱਟ ਮਾਰੀ।
ਹੂੰ ਹੂੰ ਇਹ ਕਿੱਦਾਂ? ਅੱਛਾ, ਘਰੇ ਕੌਣ ਕੌਣ ਸੀ ਉਦੋਂ?
ਘਰੇ ਅਸੀਂ ਤਿੰਨ ਭਰਾ ਸੀਗੇ ਤੇ ਮੈਂ ਡੈਡੀ ਉੱਧਰ ਮੈਂ ਸਾਡੇ ਪੁਰਾਣੇ ਘਰ ਸੌਂਦੇ ਸੀ।
ਹੂੰ ਹੂੰ ਅੱਛਾ, ਕਿਵੇਂ ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ ਘਟਨਾ ਦਾ, ਕਿਸ ਤਰ੍ਹਾਂ?
ਪਤਾ ਸਾਨੂੰ ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਲੱਗਿਆ ਜੀ ਸਾਨੂੰ।
ਅੱਛਾ,
ਕਿੰਨੇ ਕੁ ਵਜੇ ਦੀ ਘਟਨਾ ਹੈ?
1:30 ਵਜੇ ਜੀ।
1:30 ਵਜੇ।
ਕੀ ਲੈ ਕੇ ਕੀ ਗਏ ਆ ਮਾਤਾ ਜੀ ਦੇ ਕੋਲ ਕੀ ਸੀਗਾ?
ਮਾਤਾ ਬਾਲੀਆਂ ਬੂਲੀਆਂ ਸੀ ਦੋਵੇਂ ਲੈ ਗਏ ਤੇ ਕੰਚੇ ਸੀਗਾ ਕੌ ਲੈ ਗਏ।
ਤੇ ਸਿਰ ਤੇ ਕੋਈ ਸੱਟ ਤੇ ਨਿਸ਼ਾਨ ਮਾਰ ਗਏ?
ਹਾਂ, ਇੱਥੇ ਖੂਨ ਲੱਗਿਆ ਸਾਰੇ, ਕੋਈ ਸੱਟ ਮਾਰੀ ਹੈ।
ਪੁਲਿਸ ਮੌਕੇ ਤੇ ਆ ਗਈ ਸੀ?
ਆ ਮੌਕੇ ਪੁਲਿਸ ਆ ਗਈ। ਹਾਂ, ਪੁਲਿਸ ਆ ਗਈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਅੱਛਾ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਕੋਈ ਦੱਸਦੇ ਵੀ ਚੋਰ ਆਏ ਸੀਗੇ ਤੇ ਦਾਦੀ ਦੇ ਨਾ ਕੰਨਾਂ ਤੋਂ ਬਾਲੀਆਂ ਤੇ ਨੱਕ ਦਾ ਕੋਕਾ ਨਾ ਕੱਢ ਕੇ ਲੈ ਗਏ, ਨਾਲੇ ਯਾਨੀ ਕਿ ਸੱਟ ਵੱਜੀ ਹੈ ਸਰ 'ਤੇ, ਤੇ ਉਸ ਟਾਈਮ ਉਹਨਾਂ ਦਾ ਦੇਹਾਂਤ ਹੋ ਗਿਆ। ਤੇ ਸਾਨੂੰ ਅਸੀਂ ਗੰਗਾ ਨਗਰ ਰਹਿੰਦੇ ਤੇ ਸਾਨੂੰ ਇਹਨਾਂ ਨੇ 2-2:30 ਵਜੇ ਫੋਨ ਕੀਤਾ ਤੇ ਉੱਥੋਂ ਅਸੀਂ ਸਵੇਰੇ ਯਾਨੀ ਕਿ 4, 4, 4:30 ਵਜੇ ਇੱਥੇ ਪਹੁੰਚ ਗਏ ਸੀ।
ਸੀਸੀਟੀਵੀ ਕੈਮਰੇ 'ਚ ਕੁਛ ਆਇਆ ਹੈ?
ਸੀਸੀਟੀਵੀ ਕੈਮਰੇ 'ਚ ਭਾਈ ਇੱਥੇ ਕਹਿੰਦੇ ਹੁੰਦੇ ਆ ਵੀ ਯਾਨੀ ਕਿ ਦੋ ਮੋਟਰਸਾਈਕਲ ਵਾਲੇ ਨਾ, ਇੱਕ ਮੋਟਰਸਾਈਕਲ 'ਤੇ ਦੋ ਬੰਦੇ ਜਾਂਦੇ ਵਿਖਦੇ।
ਠੀਕ ਹੈ। ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਜੀ ਸਾਨੂੰ ਇਨਸਾਫ ਮਿਲਿਆ ਜੀ।
ਠੀਕ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜੀ ਲਗਭਗ 1.5 ਤੋਲਾ ਸੋਨਾ ਹੋਣਾ।
ਉੱਥੇ ਹੀ ਜਦੋਂ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ ਤਾਂ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਰਿਵਾਰ ਦੇ ਬਿਆਨ ਦਰਜ ਕਰ ਲਏ ਗਏ ਹਨ ਤੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਬੀਤੀ ਰਾਤ 13-14 ਫਰਵਰੀ ਦੀ ਦਰਮਿਆਨੀ ਰਾਤ ਨੂੰ ਪਿੰਡ ਚੂਹੜੀਵਾਲਾ ਧੰਨਾ ਵਿਖੇ ਖੇਤੀ ਦੇਵੀ ਪਤਨੀ ਖਿਆਲੀ ਰਾਮ, ਉਮਰ ਕਰੀਬ 80-82 ਸਾਲ ਦਾ ਅਣਪਛਾਤੇ ਆਦਮੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਉਸ ਟਾਈਮ ਘਰ ਦੇ ਵਿੱਚ ਕਰੀਬ 5 ਮੈਂਬਰ ਜਿਹੜੇ ਹੋਰ ਵੀ ਸੁੱਤੇ ਪਏ ਸੀਗੇ। ਪਰਿਵਾਰ ਵਾਲਿਆਂ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਤਫਤੀਸ਼ ਜਾਰੀ ਹੈ।
ਮਿਲੀ ਜਾਣਕਾਰੀ ਮੁਤਾਬਕ ਬਜ਼ੁਰਗ ਮਹਿਲਾ ਦਾ ਸ਼ੋਰ ਸੁਣ ਕੇ ਸਾਰੇ ਇਕੱਠੇ ਹੋ ਗਏ ਅਤੇ ਜਦੋਂ ਆ ਕੇ ਦੇਖਿਆ ਤਾਂ ਮੌਤ ਹੋ ਚੁੱਕੀ ਸੀ। ਫਿਲਹਾਲ ਇਲਾਕੇ ਦੀ ਸੀਸੀਟੀਵੀ ਫੁਟੇਜ ਵਿੱਚ ਦੋ ਲੁਟੇਰਿਆਂ ਨੂੰ ਭੱਜਦੇ ਦੇਖਿਆ ਗਿਆ ਹੈ। ਮ੍ਰਿਤਕਾ ਦੀ ਦੇਹ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਭਿਜਵਾ ਦਿੱਤਾ ਗਿਆ ਹੈ ਅਤੇ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਫਾਜ਼ਿਲਕਾ ਤੋਂ ਆਦਰਸ਼ ਜੋਸਨ ਦੀ ਰਿਪੋਰਟ।